ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਸਾਰੇ ਠੀਕ ਠਾਕ ਹੋ? ਮੈਂ ਵਰਿੰਦਰ lahoriavlog ਤੋਂ ਪੇਸ਼ ਹਾਂ ਜੀ ਤੁਹਾਡੀ ਖਿਦਮਤ ਵਿੱਚ। ਮੇਰੀ ਪਹਿਲੀ ਪੋਡਕਾਸਟ ਨੂੰ ਮੇਰੀ ਜਿਹੜੀ ਕਹਾਣੀ ਲਿਖੀ ਸੀ, ਪੇਸ਼ਕਾਰੀ ਕੀਤੀ ਗਈ ਸੀਗੀ ਤਾਇਆ ਭਾਨਾ, ਤੁਸੀਂ ਬਹੁਤ ਪਿਆਰ ਦਿੱਤਾ, ਮੈਂ ਤੁਹਾਡਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਹੁਣ ਅਗਲਾ ਪੋਡਕਾਸਟ ਜਲਦ ਆ ਰਿਹਾ ਹੈ ਅਗਲੀ ਕਹਾਣੀ 'ਤੇ। ਅਗਲੀ ਕਹਾਣੀ ਦਾ ਨਾਮ ਹੈਗਾ ਭੂਆ। ਇਹ ਮੈਂ ਜੋ ਵੀ ਲਿਖਦਾ ਹਾਂ ਸਾਰਾ ਮੇਰੀ ਨਿੱਜੀ ਤਜਰਬੇ, ਮੇਰੀ ਆਪਣੀ ਜ਼ਿੰਦਗੀ ਦੇ ਨਾਲ ਜੋ ਜੋ ਵੀ ਵਿਚਰੀਆਂ ਉਹ ਸੱਚੀਆਂ ਕਹਾਣੀਆਂ ਨੇ। ਅਤੇ ਅਗਲੀ ਕਹਾਣੀ ਅਗਲੇ ਐਤਵਾਰ ਨੂੰ ਮੈਂ ਪੋਡਕਾਸਟ ਰਾਹੀਂ ਪੇਸ਼ ਕਰਾਂਗਾ। ਇਸ ਵਾਰ ਮੈਂ ਪੰਜ ਕਵਿਤਾਵਾਂ ਦਾ ਸੰਗ੍ਰਹਿ ਲੈ ਕੇ ਪੇਸ਼ ਹਾਂ ਜੀ, ਕਬੂਲ ਕਰਿਓ। ਪਹਿਲੀ ਕਵਿਤਾ ਦਾ ਜਿਹੜੀ ਹੁਣ ਸਾਡੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਹੋਈ ਸੀ, ਕਿਉਂਕਿ ਜੰਗਾਂ ਦੇ ਬਾਰੇ ਮੈਂ ਪਹਿਲਾਂ ਵੀ ਕਿਹਾ ਸੀ, ਜੰਗਾਂ ਨਹੀਂ ਸਹੀ ਹੁੰਦੀਆਂ, ਠੀਕ ਹੈ ਜੀ, ਜੰਗਾਂ ਬਰਬਾਦ ਕਰ ਦਿੰਦੀਆਂ ਦੁਨੀਆਂਦਾਰੀ, ਠੀਕ ਹੈ ਜੀ। ਇਹ ਦੁਨੀਆਂਦਾਰੀ ਦੀ ਟਾਈਟਲ ਦਿੱਤਾ ਗਿਆ ਆ। ਹੁਣ ਤੁਹਾਡੇ ਅੱਗੇ ਮੈਂ ਪੇਸ਼ ਕਰੂੰਗਾ, ਬਸ ਕਬੂਲ ਕਰਿਓ ਪਿਆਰ ਦੇ ਨਾਲ, ਠੀਕ ਹੈ ਜੀ। ਲਓ ਜੀ, ਅਰਜ਼ ਕੀਤਾ ਆ। ਫਿਤਰਤ ਆ ਵਰਿੰਦਰਾ ਇਸ ਦੁਨੀਆਂਦਾਰੀ ਦੀ, ਇਹ ਮੂੰਹ 'ਤੇ ਚੰਗਾ ਤੇ ਪਿੱਠ 'ਤੇ ਭੰਡਦੇ ਆ। ਫਿਤਰਤ ਆ ਵਰਿੰਦਰਾ ਇਸ ਦੁਨੀਆਂਦਾਰੀ ਦੀ, ਇਹ ਮੂੰਹ 'ਤੇ ਮਿੱਠਾ ਤੇ ਪਿੱਠ 'ਤੇ ਭੰਡਦੇ ਆ। ਉਂਝ ਗੱਲਾਂ ਮਾਰਦੇ ਆ ਇਹ ਦੇਸ਼ ਪ੍ਰੇਮ ਦੀਆਂ, ਮੁੜ ਆਪੇ ਲੋਕਾਂ ਨੂੰ ਧਰਮਾਂ 'ਚ ਵੰਡਦੇ ਆ। ਉਂਝ ਗੱਲਾਂ ਮਾਰਦੇ ਆ ਇਹ ਦੇਸ਼ ਪ੍ਰੇਮ ਦੀਆਂ, ਮੁੜ ਆਪੇ ਹੀ ਲੋਕਾਂ ਨੂੰ ਧਰਮਾਂ ਵਿੱਚ ਵੰਡਦੇ ਆ। ਇਹ ਦੋ ਦੋ ਮੂੰਹੇ ਉਹ ਸੱਪ ਨੇ ਮਿੱਤਰੋ, ਇਹ ਦੋ ਦੋ ਮੂੰਹੇ ਉਹ ਸੱਪ ਨੇ ਮਿੱਤਰੋ, ਪਹਿਲਾਂ ਦੁੱਧ ਪੀਂਦੇ ਫਿਰ ਡੰਗਦੇ ਆ। ਭਲਾ ਬੰਦਾ ਤਾਂ ਦੇਸ਼ ਦੀ ਖੈਰ ਹੀ ਮੰਗਦਾ, ਭਲਾ ਬੰਦਾ ਤਾਂ ਦੇਸ਼ ਦੀ ਖੈਰ ਹੀ ਮੰਗਦਾ, ਇਹ ਸਿਆਸੀ ਬੰਦੇ ਹੀ ਆ ਜੋ ਯੁੱਧ ਮੰਗਦੇ ਆ। ਭਲਾ ਬੰਦਾ ਤਾਂ ਦੇਸ਼ ਦੀ ਖੈਰ ਹੀ ਚਾਹੁੰਦਾ, ਇਹ ਸਿਆਸੀ ਬੰਦੇ ਹੀ ਆ ਜੋ ਯੁੱਧ ਮੰਗਦੇ ਆ। ਕਦੇ ਮਿਲ ਕੇ ਵੇਖੀਂ ਉਹਨਾਂ ਮਾਂ ਪਿਓ ਦੀ ਪੀੜ, ਕਦੇ ਮਿਲ ਕੇ ਵੇਖੀਂ ਉਹਨਾਂ ਮਾਂ ਪਿਓ ਦੀ ਪੀੜ, ਜੋ ਸ਼ਹੀਦ ਪੁੱਤਾਂ ਦੇ ਦੁੱਖ ਨੂੰ ਹੰਢਦੇ ਆ। ਜੋੜਨ ਨੂੰ ਤਾਂ ਕੋਈ ਵਿਰਲਾ ਹੀ ਲੱਭਦਾ, ਜੋੜਨ ਨੂੰ ਤਾਂ ਕੋਈ ਵਿਰਲਾ ਹੀ ਲੱਭਦਾ, ਤੋੜਨ ਦੀਆਂ ਸਾਜ਼ਿਸ਼ਾਂ ਤਾਂ ਸਾਰੇ ਹੀ ਗੰਢਦੇ ਆ। ਫਿਤਰਤ ਆ ਵਰਿੰਦਰਾ ਇਸ ਦੁਨੀਆਂਦਾਰੀ ਦੀ, ਇਹ ਮੂੰਹ 'ਤੇ ਚੰਗਾ ਤੇ ਪਿੱਠ 'ਤੇ ਭੰਡਦੇ ਆ, ਇਹ ਮੂੰਹ 'ਤੇ ਚੰਗਾ ਤੇ ਪਿੱਠ 'ਤੇ ਭੰਡਦੇ ਆ। ਲਓ ਜੀ, ਪਹਿਲੀ ਕਵਿਤਾ ਸਾਡੀ ਖਤਮ ਹੋ ਗਈ ਆ। ਹੁਣ ਅਸੀਂ ਅਗਲੀ ਵਾਲਾ ਰੁੱਖ ਕਰਦੇ ਹਾਂ। ਹਾਂਜੀ, ਸਾਡੀ ਦੂਜੀ ਕਵਿਤਾ ਹੈਗੀ ਆ, ਇਸ ਦਾ ਟਾਈਟਲ ਹੈਗਾ ਆ ਪੁਰਾਣਾ ਸਮਾਂ। ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਪੁਰਾਣੇ ਸਮੇਂ ਦੀਆਂ ਸਾਡੀਆਂ ਕਿੰਨੀਆਂ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਯਾਦਾਂ ਆ ਸਾਡੇ ਕੋਲ। ਹਰ ਬੰਦੇ ਨੇ ਕੁਝ ਨਾ ਕੁਝ ਪਰੋਇਆ ਪਿਆ ਯਾਦਾਂ ਦਾ ਆਪਣੇ ਦੇ ਨਾਲ, ਠੀਕ ਆ। ਇੱਦਾਂ ਹੀ ਮੈਂ ਇੱਕ ਦਿਨ ਯਾਦ ਕਰਦਾ ਸੀ ਕਿ ਛੋਟੇ ਹੁੰਦੇ ਬਚਪਨ ਵਿੱਚ ਕਿੰਨੇ ਵਧੀਆ ਚੀਜ਼ਾਂ ਸੀ ਨਾ, ਆਪਾਂ ਬਚਪਨ ਕਿੰਨਾ ਵਧੀਆ ਖੇਡਦੇ। ਉਸ 'ਤੇ ਵੀ ਚਲੋ ਇੱਕ ਕਹਾਣੀ ਆ ਰਹੀ ਹੈ ਜਲਦੀ।
ਹੁਣ ਨਾ ਤਾਂ ਪਹਿਲਾਂ ਵਰਗੇ ਦਿਨ ਰਹਿ ਗਏ ਆ ਤਾਂ ਨਾ ਪਹਿਲੇ ਵਰਗੀਆਂ ਗੱਲਾਂ ਨਾ। ਸੋ ਇਸ 'ਤੇ ਹੀ ਸਾਰਾ ਕੁਝ ਹੈਗਾ ਆ। ਚਲੋ ਵਿੱਚ ਕਵਿਤਾ ਦੇ ਦੱਸਦੇ ਤੁਹਾਨੂੰ। ਸ਼ੁਰੂ ਕਰਦੇ ਹਾਂ ਜੀ ਪੁਰਾਣਾ ਸਮਾਂ। ਛੋਟੇ ਹੁੰਦਿਆਂ ਜੋ ਬੇਸਬਰੀ ਨਾਲ ਉਡੀਕਦੇ ਸੀ, ਹੁਣ ਉਹ ਪਹਿਲਾਂ ਵਾਲੇ ਐਤਵਾਰ ਨਹੀਂ ਰਹੇ। ਛੋਟੇ ਹੁੰਦਿਆਂ ਜੋ ਬੇਸਬਰੀ ਨਾਲ ਉਡੀਕਦੇ ਸੀ, ਹੁਣ ਉਹ ਪਹਿਲਾਂ ਵਾਲੇ ਐਤਵਾਰ ਨਹੀਂ ਰਹੇ। ਛੋਟੇ ਹੁੰਦਿਆਂ ਜੋ ਬੇਸਬਰੀ ਨਾਲ ਉਡੀਕਦੇ ਸੀ, ਹੁਣ ਉਹ ਪਹਿਲਾਂ ਵਾਲੇ ਐਤਵਾਰ ਨਹੀਂ ਰਹੇ। ਜਿਹੜੇ ਜੁਰਤਾਂ ਰੱਖਣ ਵਾਲੇ ਹੁੰਦੇ ਸੀ ਕਦੇ, ਜਿਹੜੇ ਜੁਰਤਾਂ ਰੱਖਣ ਵਾਲੇ ਹੁੰਦੇ ਸੀ ਕਦੇ, ਹੁਣ ਉਹ ਵੀ ਕਿਧਰੇ ਕਿਰਦਾਰ ਨਹੀਂ ਰਹੇ। ਅਸੀਂ ਬਸ ਓਪਰਿਆਂ ਤੋਂ ਹੀ ਡਰਦੇ ਰਹਿ ਗਏ, ਅਸੀਂ ਬਸ ਓਪਰਿਆਂ ਤੋਂ ਹੀ ਡਰਦੇ ਰਹਿ ਗਏ ਤੇ ਆਪਣਿਆਂ ਤੋਂ ਖਬਰਦਾਰ ਹੀ ਨਹੀਂ ਰਹੇ। ਅਸੀਂ ਬਸ ਓਪਰਿਆਂ ਤੋਂ ਹੀ ਡਰਦੇ ਰਹਿ ਗਏ ਤੇ ਆਪਣਿਆਂ ਤੋਂ ਖਬਰਦਾਰ ਹੀ ਨਹੀਂ ਰਹੇ। ਜਿਹਦਾ ਹੱਥ ਫੜਦੇ ਉਹਨੂੰ ਹੀ ਡੰਗ ਮਾਰਨ ਵਾਲੇ, ਜਿਹਦਾ ਹੱਥ ਫੜਦੇ ਉਹਨੂੰ ਹੀ ਡੰਗ ਮਾਰਨ ਵਾਲੇ, ਉਹ ਦੋਗਲੇ ਕਦੀ ਵੀ ਸ਼ਰਮਸਾਰ ਨਹੀਂ ਰਹੇ। ਜਿਹੜੇ ਕਦੀ ਇੱਕ ਬੋਲ ਤੇ ਇਕੱਠੇ ਹੋ ਜਾਂਦੇ ਸੀ, ਜਿਹੜੇ ਕਦੀ ਇੱਕ ਬੋਲ ਤੇ ਇਕੱਠੇ ਹੋ ਜਾਂਦੇ ਸੀ, ਹੁਣ ਉਹ ਵੀ ਦੁਨੀਆ ਤੇ ਪਰਿਵਾਰ ਨਹੀਂ ਰਹੇ। ਹਾਂ, ਧਰਮੀ ਬੰਦੇ ਪਹਿਲਾਂ ਹੀ ਪੁਗਾਉਂਦੇ ਸੀ ਬੋਲ, ਧਰਮੀ ਬੰਦੇ ਪਹਿਲਾਂ ਹੀ ਪੁਗਾਉਂਦੇ ਸੀ ਬੋਲ, ਹੁਣ ਉਹਨਾਂ ਦੇ ਵੀ ਪੱਕੇ ਕੌਲ ਕਰਾਰ ਨਾ ਰਹੇ। ਹਾਂ, ਧਰਮੀ ਬੰਦੇ ਪਹਿਲਾਂ ਹੀ ਪੁਗਾਉਂਦੇ ਸੀ ਬੋਲ, ਹੁਣ ਉਹਨਾਂ ਦੇ ਵੀ ਪੱਕੇ ਕੌਲ ਕਰਾਰ ਨਹੀਂ ਰਹੇ। ਦੁਨੀਆ ਕਹਿੰਦੀ ਜ਼ਿੰਦਗੀ ਆ ਚਾਰ ਦਿਨਾਂ ਦੀ, ਦੁਨੀਆ ਕਹਿੰਦੀ ਜ਼ਿੰਦਗੀ ਆ ਚਾਰ ਦਿਨਾਂ ਦੀ, ਵਰਿੰਦਰ ਦੇ ਦੋ ਮੁੱਕ ਗਏ ਹੁਣ ਚਾਰ ਨਹੀਂ ਰਹੇ। ਵਰਿੰਦਰ ਦੇ ਦੋ ਮੁੱਕ ਗਏ ਹੁਣ ਚਾਰ ਨਹੀਂ ਰਹੇ। ਛੋਟੇ ਹੁੰਦਿਆਂ ਬੇਸਬਰੀ ਨਾਲ ਉਡੀਕਦੇ ਸੀ, ਹੁਣ ਉਹ ਪਹਿਲਾਂ ਵਾਲੇ ਐਤਵਾਰ ਨਹੀਂ ਰਹੇ, ਹੁਣ ਉਹ ਪਹਿਲਾਂ ਵਾਲੇ ਐਤਵਾਰ ਨਹੀਂ ਰਹੇ। ਲਓ ਜੀ, ਆਪਣੀ ਦੂਜੀ ਕਵਿਤਾ ਦਾ ਇੱਥੇ ਸਮਾਪਤੀ ਕਰਦੇ ਹਾਂ। ਬਹੁਤ ਮੇਰੇ ਦਿਲ ਨਾਲ ਕਰੀਬ ਹੈ। ਹੁਣ ਅਸੀਂ ਤੀਜੀ ਕਵਿਤਾ ਵੱਲ ਰੁਖ ਕਰਦੇ ਹਾਂ। ਮੇਰੀ ਤੀਜੀ ਕਵਿਤਾ ਵੀ ਜਿਹੜੀ ਲਿਖੀ ਗਈ ਆ, ਇਹ ਵੀ ਪੁਰਾਣੇ ਸਮੇਂ 'ਤੇ ਹੀ ਆ, ਪਰ ਇਹਦਾ ਟਾਈਟਲ ਹੈਗਾ ਬਚਪਨ। ਇਹ ਆਪਣੀ ਬਚਪਨ ਦੀਆਂ ਯਾਦਾਂ ਦੇ ਨਾਲ ਮੈਂ ਕੁਝ ਚੀਜ਼ਾਂ ਸਮੇਟੀਆਂ ਆ, ਜੋ ਉਸ ਸਮੇਂ ਹੁੰਦਾ ਸੀਗਾ ਉਹ ਚੀਜ਼ਾਂ ਵਿੱਚ ਲਿਖੀਆਂ ਆ। ਲਓ ਜੀ, ਇਹ ਵੀ ਸ਼ੁਰੂ ਕਰਦੇ ਹਾਂ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ, ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ, ਉਹ ਸੀ ਸੱਚਾ ਸੁੱਚਾ ਸਮਾਂ ਤੇ ਰੱਬ ਦੇ ਸਰੂਰ ਵਰਗਾ ਸੀ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ, ਉਹ ਸੀ ਸੱਚਾ ਸੁੱਚਾ ਸਮਾਂ ਤੇ ਰੱਬ ਦੇ ਸਰੂਰ ਵਰਗਾ ਸੀ। ਉਦੋਂ ਗੁੱਲੀ ਡੰਡਾ, ਬਾਂਦਰ ਕੀਲਾ, ਖੋ ਖੋ ਵਰਗੀਆਂ ਖੇਡਾਂ ਸੀ।
ਉਦੋਂ ਗੁੱਲੀ ਡੰਡਾ, ਬਾਂਦਰ ਕੀਲਾ, ਖੋ ਖੋ ਵਰਗੀਆਂ ਖੇਡਾਂ ਸੀ। ਦੁੱਧ ਮੱਖਣਾ ਨਾਲ ਪਾਲੇ ਚੋਬਰ, ਝੋਟਿਆਂ ਵਰਗੀਆਂ ਰੇਡਾਂ ਸੀ। ਰੇਡਾਂ ਮੀਨਸ ਕਿ ਜਿਹੜਾ ਅਸੀਂ ਕਬੱਡੀ ਸਾਡੀ ਗੇਮ ਆ ਨਾ ਸਾਡੀ ਪੰਜਾਬ ਦੀ, ਉਹਦੇ ਵਿੱਚ ਜਿਹੜਾ ਬੰਦਾ ਰੇਡਰ ਹੁੰਦਾ, ਰੇਡ ਪਾਉਂਦਾ ਨਾ ਅਤੇ ਜਾਫੀ ਧਾਵਾ ਬੋਲਦਾ, ਜਾਫੀ ਉਹਨੂੰ ਰੋਕਦਾ, ਉਹ ਵਾਲੀ ਰੇਡ ਕਹਿ ਰਿਹਾ ਮੈਂ। ਉਦੋਂ ਗੁੱਲੀ ਡੰਡਾ, ਬਾਂਦਰ ਕੀਲਾ, ਖੋ ਖੋ ਵਰਗੀਆਂ ਖੇਡਾਂ ਸੀ। ਦੁੱਧ ਮੱਖਣਾ ਨਾਲ ਪਾਲੇ ਚੋਬਰ, ਝੋਟਿਆਂ ਵਰਗੀਆਂ ਰੇਡਾਂ ਸੀ। ਅੱਜ ਗੁਮਨਾਮ ਪਈ ਆ ਜਵਾਨੀ, ਉਹ ਮਸ਼ਹੂਰ ਵਰਗਾ ਸੀ। ਅੱਜ ਗੁਮਨਾਮ ਪਈ ਆ ਜਵਾਨੀ ਤੇ ਉਹ ਮਸ਼ਹੂਰ ਵਰਗਾ ਸੀ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ। ਉਹ ਸੀ ਸੱਚਾ ਸੁੱਚਾ ਸਮਾਂ, ਉਹ ਸੀ ਸੱਚਾ ਸੁੱਚਾ ਸਮਾਂ ਤੇ ਰੱਬ ਦੇ ਸਰੂਰ ਵਰਗਾ ਸੀ। ਉਹ ਸੀ ਸੱਚਾ ਸੁੱਚਾ ਸਮਾਂ ਤੇ ਰੱਬ ਦੇ ਸਰੂਰ ਵਰਗਾ ਸੀ। ਸਾਉਣ ਮਹੀਨਾ ਆਉਣ 'ਤੇ ਮੀਂਹ ਵਿੱਚ ਭਿੱਜਦੇ ਰਹਿੰਦੇ ਸੀ। ਸਾਉਣ ਮਹੀਨਾ ਆਉਣ 'ਤੇ ਮੀਂਹ ਵਿੱਚ ਭਿੱਜਦੇ ਰਹਿੰਦੇ ਸੀ। ਬਾਪੂ ਦੇ ਝਿੜਕਣ 'ਤੇ ਆਪਾਂ ਬਾਹਰੋਂ ਹੀ ਖਿੱਚਦੇ ਸੀ। ਸਾਉਣ ਮਹੀਨਾ ਆਉਣ 'ਤੇ ਮੀਂਹ ਵਿੱਚ ਭਿੱਜਦੇ ਰਹਿੰਦੇ ਸੀ। ਬਾਪੂ ਦੇ ਝਿੜਕਣ 'ਤੇ ਆਪਾਂ ਬਾਹਰੋਂ ਹੀ ਖਿੱਚਦੇ ਸੀ। ਚਲੇ 'ਚ ਧੋ ਧੋ ਫੱਟੀ ਨੂੰ ਜਦ ਗਾਚੀ ਨਾਲ ਲਿਸ਼ਕਾਉਂਦੇ ਸੀ। ਇਲਤਾਂ ਕਰਨ 'ਤੇ ਮਾਸਟਰ ਸਾਡੇ ਫੱਟੀ ਉਹੀ ਵਰਾਉਂਦੇ ਸੀ। ਇਲਤਾਂ ਕਰਨ 'ਤੇ ਮਾਸਟਰ ਸਾਡੇ ਫੱਟੀ ਉਹੀ ਵਰਾਉਂਦੇ ਸੀ। ਉਹ ਤਾਂ ਸਾਡੇ ਪਿੰਡ ਵਾਲੇ ਅੰਬ ਨੂੰ ਲੱਗਿਓ ਬੂਰ ਵਰਗਾ ਸੀ। ਉਹ ਤਾਂ ਸਾਡੇ ਪਿੰਡ ਵਾਲੇ ਅੰਬ ਨੂੰ ਲੱਗਿਓ ਬੂਰ ਵਰਗਾ ਸੀ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ। ਅੱਜ ਚੇਤੇ ਆ ਗਿਆ ਬਚਪਨ ਜੋ ਕੋਹੀਨੂਰ ਵਰਗਾ ਸੀ। ਉਹ ਸੀ ਸੱਚਾ ਸੁੱਚਾ ਸਮਾਂ ਤੇ ਰੱਬ ਦੇ ਸਰੂਰ ਵਰਗਾ ਸੀ। ਲਓ ਜੀ, ਬਚਪਨ ਤਾਜ਼ਾ ਹੋ ਗਿਆ, ਪੁਰਾਣੀਆਂ ਯਾਦਾਂ ਚੇਤੇ ਆ ਗਈਆਂ। ਹਾਂਜੀ, ਇਹ ਵੀ ਆਪਾਂ ਕਵਿਤਾ ਦੀ ਸਮਾਪਤੀ ਕਰਦੇ ਹਾਂ ਜੀ। ਚੌਥੀ ਕਵਿਤਾ ਹੈਗੀ ਆ ਪਲਾਟੀਨਾ ਮੋਟਰਸਾਈਕਲ। ਮੇਰੇ ਕੋਲ ਪਲਾਟੀਨਾ ਮੋਟਰਸਾਈਕਲ ਆ ਅਤੇ ਲਗਭਗ ਗਿਆਰਾਂ ਸਾਲ ਪੁਰਾਣਾ ਆ। ਉਸਨੇ ਇੰਨਾ ਕੁ ਸਾਥ ਦਿੱਤਾ ਨਾ ਮੇਰਾ। ਹੁਣ ਜਿੱਦਾਂ ਤੁਸੀਂ ਕਹਿਣਾ ਕੀ ਕਹਿੰਦਾ ਆ, ਲੋਕਾਂ ਕੋਲ ਤਾਂ ਐਡੀਆਂ ਵੱਡੀਆਂ ਗੱਡੀਆਂ ਆ, ਕੀ ਮੋਟਰਸਾਈਕਲ ਦੀ ਗੱਲ ਕਰਦਾ। ਦੇਖੋ, ਸਮੇਂ ਦੀ ਗੱਲ ਹੁੰਦੀ ਆ। ਉਹਨੇ ਮੇਰੇ ਮਾੜੇ ਟਾਈਮ 'ਚ ਮੇਰੇ ਨਾਲ ਇੰਨਾ ਸਾਥ ਦਿੱਤਾ ਨਾ, ਇੰਨੀ ਜਗ੍ਹਾ 'ਤੇ ਘੁੰਮਿਆ, ਪਰ ਇਹਨੇ ਕਦੇ ਧੋਖਾ ਨਹੀਂ ਦਿੱਤਾ ਮੇਰੇ ਮੋਟਰਸਾਈਕਲ ਨੇ ਮੈਨੂੰ। ਸੋ ਉੱਤੇ ਮੈਂ ਇੱਕ ਦਿਨ ਮਨ 'ਚ ਵਿਚਾਰ ਆਇਆ ਕਿ ਮੋਟਰਸਾਈਕਲ ਨਵਾਂ ਲੈ ਲਈਏ, ਕੋਈ ਹੋਰ ਵੱਡਾ ਮੋਟਰਸਾਈਕਲ ਲੈ ਲੈਂਦੇ ਹਾਂ ਨਾ, ਹੁਣ ਇਹ ਵੇਚ ਦਈਏ। ਅਤੇ ਮੈਨੂੰ ਨਾ ਇੱਦਾਂ ਲੱਗਾ ਕਿ ਜਿੱਦਾਂ ਮੇਰਾ ਮੋਟਰਸਾਈਕਲ ਮੈਨੂੰ ਕੁਝ ਕਹਿੰਦਾ ਹੁੰਦਾ ਆਪਣੇ ਦਿਲ ਦੀ। ਸੋ ਉਹ ਮੈਂ ਲੱਗਾ ਕਰਨ। ਪਹਿਲਾਂ ਤਾਂ ਹੈਗਾ ਆ ਮੇਰੇ ਪਲਾਟੀਨਾ ਮੋਟਰਸਾਈਕਲ ਦੀ ਮੈਨੂੰ ਅਰਜ਼ੋਈ, ਉਹ ਮੈਨੂੰ ਕੀ ਕਹਿੰਦਾ ਆ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਇੱਦਾਂ ਲੱਗਾ ਕਿ ਮੇਰਾ ਮੋਟਰਸਾਈਕਲ ਮੈਨੂੰ ਤਾਨੇ ਮਾਰ ਰਿਹਾ ਹੁੰਦਾ, ਜਿੱਦਾਂ ਕਿ ਕੋਈ ਹੈ ਨਜ਼ਦੀਕ ਅਤੇ ਉਸਨੇ ਬੁਲਟ ਲਿਆ ਅਤੇ ਮੈਂ ਉਸਨੇ ਵਾਰ-ਵਾਰ ਮੈਨੂੰ ਤਾਨਾ ਮਾਰਨਾ ਕਿ ਤੂੰ ਕੀ ਹੈ ਟੁੱਟਾ ਜਿਹਾ ਮੋਟਰਸਾਈਕਲ ਰੱਖਿਆ ਆਪਣੇ ਕੋਲ ਇੰਨਾ ਪੁਰਾਣਾ, ਨਵਾਂ ਲਿਆ ਦੇਖ ਬੁਲਟ ਲਿਆ ਮੈਂ। ਚਲੋ ਹਾਲਾਤ ਸਭ ਦੇ ਅਲੱਗ-ਅਲੱਗ ਹੁੰਦੇ ਨੇ। ਅਤੇ ਮੈਂ ਸੋਚਿਆ ਕਿ ਹਾਂ ਮੈਂ ਵੀ ਬੁਲਟ ਲਊਂਗਾ ਨਾ। ਮੈਂ ਫਿਰ ਜਿੱਦਾਂ ਮੋਟਰਸਾਈਕਲ 'ਚ ਕਮੀਆਂ ਕੱਢਣ ਲੱਗ ਪਿਆ ਆਪਣੇ ਕਿ ਯਾਰ ਇਹਦਾ ਤਾਂ ਮੁਗਲੈਲ ਗਾੜਾ ਬਹੁਤ ਛੇਤੀ ਹੁੰਦਾ ਆ, ਇਹਦੀ ਸਰਵਿਸ ਕਰਾਉਣੀ ਪੈਂਦੀ ਆ ਅਤੇ ਸਰਵਿਸ ਕਰਾਉਣ ਵੇਲੇ ਪੂਰੀ ਦਿਹਾੜੀ ਖਰਾਬ ਹੋ ਜਾਂਦੀ ਆ, ਹੋਰ ਵੀ ਕਈ ਕਈ ਗੱਲਾਂ। ਉਸ 'ਤੇ ਫਿਰ ਮੈਨੂੰ ਇੱਦਾਂ ਲੱਗਾ ਇੱਕ ਦਿਨ ਮੋਟਰਸਾਈਕਲ ਮੂਹਰੇ ਖੜ੍ਹੇ ਨੂੰ ਕਿ ਮੇਰਾ ਪਲਾਟੀਨਾ ਮੋਟਰਸਾਈਕਲ ਮੈਨੂੰ ਕੁਛ ਕਹਿ ਰਿਹਾ ਆ, ਜਿੱਦਾਂ ਮੈਨੂੰ ਕੋਈ ਅਰਜ਼ੋਈ ਜਿਹੀ ਕਰਦਾ ਹੁੰਦਾ। ਹੁਣ ਗੌਰ ਫਰਮਾਇਓ, ਮੇਰੇ ਪਲਾਟੀਨਾ ਮੋਟਰਸਾਈਕਲ ਦੀ ਮੈਨੂੰ ਅਰਜ਼ੋਈ ਕੀ ਸੀਗੀ। ਮੈਨੂੰ ਪੈਟਰੋਲ ਪਵਾਉਣ ਨੂੰ ਤੂੰ ਭਾੜਾ ਤਾਂ ਨਾ ਕਹਿ, ਮੈਨੂੰ ਪੈਟਰੋਲ ਪਵਾਉਣ ਨੂੰ ਤੂੰ ਭਾੜਾ ਤਾਂ ਨਾ ਕਹਿ, ਹੋਰਾਂ ਦੇ ਬੁਲਟਾਂ ਨੂੰ ਦੇਖ ਕੇ ਮੈਨੂੰ ਮਾੜਾ ਤਾਂ ਨਾ ਕਹਿ। ਚਲੋ ਠੀਕ ਆ ਬੁਲਟ ਆਪਣੀ ਜਗ੍ਹਾ ਵੀ ਚੰਗੇ ਹੋਣਗੇ, ਚਲੋ ਠੀਕ ਆ ਬੁਲਟ ਆਪਣੀ ਜਗ੍ਹਾ ਵੀ ਚੰਗੇ ਹੋਣਗੇ, ਹਾਂ ਕਈਆਂ ਨੇ ਡਿਮਾਂਡ 'ਤੇ ਉਹ ਵੀ ਚਲੋ ਮੰਗੇ ਹੋਣਗੇ, ਪਰ ਤੂੰ ਮੇਰੇ ਮੁਗਲੈਲ ਨੂੰ ਹੁਣ ਗਾੜਾ ਤਾਂ ਨਾ ਕਹਿ, ਸਰਵਿਸ ਕਰਾਉਣ ਨੂੰ ਗੰਦਾ ਦਿਹਾੜਾ ਤਾਂ ਨਾ ਕਹਿ। ਪਰ ਤੂੰ ਮੇਰੇ ਮੁਗਲੈਲ ਨੂੰ ਹੁਣ ਗਾੜਾ ਤਾਂ ਨਾ ਕਹਿ, ਸਰਵਿਸ ਕਰਾਉਣ ਨੂੰ ਗੰਦਾ ਦਿਹਾੜਾ ਤਾਂ ਨਾ ਕਹਿ, ਮੈਨੂੰ ਪੈਟਰੋਲ ਪਵਾਉਣ ਨੂੰ ਤੂੰ ਭਾੜਾ ਤਾਂ ਨਾ ਕਹਿ, ਹੋਰਾਂ ਦੇ ਬੁਲਟਾਂ ਨੂੰ ਦੇਖ ਕੇ ਮੈਨੂੰ ਮਾੜਾ ਤਾਂ ਨਾ ਕਹਿ। ਲਓ ਜੀ, ਮੇਰੇ ਪਲਾਟੀਨਾ ਨੇ ਮੈਨੂੰ ਅਰਜ਼ੋਈ ਕੀਤੀ ਆ। ਹੁਣ ਮੈਂ ਵੀ ਸ਼ਰਮਿੰਦਾ ਹੋਇਆ ਪਿਆ ਆ ਕਿ ਇਸ ਮੋਟਰਸਾਈਕਲ ਨੇ ਮੇਰਾ ਇੰਨਾ ਸਾਥ ਦਿੱਤਾ ਅਤੇ ਮੈਂ ਕਿਹੜੇ ਚੱਕਰਾਂ 'ਚ ਪੈ ਗਿਆ। ਫਿਰ ਮੈਂ ਜਿੱਦਾਂ ਕਿ ਉਹਨੂੰ ਦਿਲੋਂ, ਇਹ ਨਹੀਂ ਕਿ ਅਸੀਂ ਬੋਲ ਰਹੇ ਹਾਂ, ਪਰ ਇੱਕ ਦੂਜੇ ਨੂੰ ਜਿੱਦਾਂ ਦਿਲੋਂ ਹੈ ਨਾ ਗੱਲਾਂ ਹੋ ਰਹੀਆਂ ਆ, ਉਹ ਗੱਲਾਂ ਹੋ ਰਹੀਆਂ। ਫਿਰ ਇਸ ਸੰਬੰਧੀ ਮੇਰੀ ਸਫਾਈ ਸੁਣੋ। ਹਾਂ ਮੈਂ ਵੀ ਬੁਲਟਾਂ ਦੀਆਂ ਟੌਰਾਂ 'ਚ ਬਹਿਕ ਜਾਂਦਾ ਹਾਂ, ਹਾਂ ਮੈਂ ਵੀ ਬੁਲਟਾਂ ਦੀਆਂ ਟੌਰਾਂ 'ਚ ਮਹਿਕ ਜਾਂਦਾ ਹਾਂ, ਸੜਕ 'ਤੇ ਜਾਂਦੇ ਨੂੰ ਦੇਖ ਚਹਿਕ ਜਾਂਦਾ ਹਾਂ, ਇਸ ਸਾਲ ਲੈ ਹੀ ਲਊਂਗਾ ਬੁਲਟ ਕਰਾਰ ਜਾਂਦਾ ਹਾਂ, ਇਸ ਸਾਲ ਲੈ ਹੀ ਲਊਂਗਾ ਬੁਲਟ ਕਰਾਰ ਜਾਂਦਾ ਹਾਂ, ਪਰ ਜੇਬ ਨੂੰ ਦੇਖ ਫਿਰ ਹੌਸਲਾ ਹਾਰ ਜਾਂਦਾ ਆ। ਇਸ ਸਾਲ ਲੈ ਹੀ ਲਊਂਗਾ ਬੁਲਟ ਕਰਾਰ ਜਾਂਦਾ ਆ, ਪਰ ਜੇਬ ਨੂੰ ਦੇਖ ਫਿਰ ਹੌਸਲਾ ਹਾਰ ਜਾਂਦਾ ਆ। ਜਦੋਂ ਕਿਤੇ ਵੀ ਤੇਰੇ ਉੱਤੇ ਬੈਠ ਕੇ ਕਿਧਰੇ ਜਾਂਦਾ ਆ, ਤੇਰੀ ਮਾੜੀ ਹਾਲਤ ਨੂੰ ਵੇਖ ਕੇ ਦਹਿਕ ਜਾਂਦਾ ਆ।
ਜਦੋਂ ਕਿਤੇ ਵੀ ਤੇਰੇ ਉੱਤੇ ਬੈਠ ਕੇ ਕਿਧਰੇ ਜਾਂਦਾ ਆ, ਤੇਰੀ ਮਾੜੀ ਹਾਲਤ ਨੂੰ ਵੇਖ ਕੇ ਹੀ ਦਹਿਕ ਜਾਂਦਾ ਆ। ਹਾਂ, ਮੈਂ ਵੀ ਬੁਲਟਾਂ ਦੀਆਂ ਟੌਰਾਂ 'ਚ ਬਹਿਕ ਜਾਂਦਾ ਆ, ਸੜਕ 'ਤੇ ਜਾਂਦੇ ਨੂੰ ਦੇਖ ਚਹਿਕ ਜਾਂਦਾ ਆ। ਹਾਂਜੀ, ਅਸੀਂ ਪਲਾਟੀਨਾ ਮੋਟਰਸਾਈਕਲ ਦਾ ਦੁੱਖ ਤੁਹਾਡੇ ਨਾਲ ਸਾਂਝਾ ਕੀਤਾ। ਕੀ ਅਰਦਾਸ ਸੀ ਉਹਦੀ, ਕੀ ਅਰਜ਼ੋਈ ਸੀ, ਤੇ ਮੇਰੇ ਵੀ ਬਹਾਨੇ ਸੁਣੇ ਹੋਣੇ ਤੁਸੀਂ। ਹੁਣ ਅਸੀਂ ਆਪਣੀ ਆਖਰੀ ਕਵਿਤਾ, ਇਸ ਦਾ ਟਾਈਟਲ ਮੈਂ ਲਿਖਣ ਦੀ ਰਹਿਮਤ ਲਿਖੀ ਆ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕੁਝ ਵੀ ਕੰਮ ਕਰਦੇ ਹਾਂ, ਕਿਸੇ ਸੂਝਵਾਨ ਬੰਦੇ ਤੋਂ, ਉਸ ਕੰਮ 'ਚ ਐਕਸਪਰਟ ਬੰਦੇ ਨੂੰ ਦੇਖ ਕੇ ਸਿੱਖਦੇ ਹਾਂ। ਮੈਂ ਵੀ ਚਲੋ ਬਹੁਤ ਵਧੀਆ ਕਲਾਕਾਰਾਂ ਨੂੰ, ਵਧੀਆ ਸ਼ਾਇਰਾਂ ਨੂੰ ਸੁਣ ਕੇ ਲਿਖਣਾ ਸ਼ੁਰੂ ਕੀਤਾ ਸੀਗਾ, ਤੇ ਜਦੋਂ ਲਿਖਣਾ ਥੋੜ੍ਹਾ ਵਧੀਆ ਆ ਗਿਆ, ਤੇ ਚਲੋ ਮੈਂ ਆਪਣੇ ਆਪ ਨੂੰ ਵਧੀਆ ਵੀ ਨਹੀਂ ਕਹਿਣਾ, ਤੁਹਾਡਾ ਸਭ ਦਾ ਪਿਆਰ ਮਿਲਦਾ ਆ, ਇਸ ਲਈ ਕਹਿ ਰਿਹਾ ਕਿ ਇੱਦਾਂ ਲੱਗਾ ਸੀਗਾ ਕਿ ਹਾਂ, ਉਹਨਾਂ ਦੀ ਵਾਕਈ ਰਹਿਮਤ ਹੋਈ ਆ, ਜਿਨ੍ਹਾਂ ਨੂੰ ਪੜ੍ਹ ਕੇ ਜੇ ਸਿੱਖੇ ਆ ਉਹਨਾਂ ਦੀ ਹੀ ਰਹਿਮਤ ਹੋਈ ਆ। ਚਲੋ ਕਵਿਤਾ ਸ਼ੁਰੂ ਕਰਦੇ ਹਾਂ ਜੀ। ਕੁਝ ਵੱਡੇ ਸ਼ਾਇਰਾਂ ਨੂੰ ਪੜ੍ਹ ਕੇ ਇੱਕ ਰਹਿਮਤ ਹੋਈ ਸੀ, ਕੁਝ ਵੱਡੇ ਸ਼ਾਇਰਾਂ ਨੂੰ ਪੜ੍ਹ ਕੇ ਇੱਕ ਰਹਿਮਤ ਹੋਈ ਸੀ, ਆਖਰ ਨੂੰ ਮਿਲ ਹੀ ਗਈ ਜੋ ਸ਼ਬਦਾਂ ਦੀ ਮਾਲਾ ਖੋਈ ਸੀ। ਹਾਂ, ਹੁਣ ਥੋੜ੍ਹਾ ਬਹੁਤ ਲਿਖਣ ਵੀ ਲੱਗ ਗਿਆ ਹਾਂ, ਹਾਂ ਹੁਣ ਥੋੜ੍ਹਾ ਬਹੁਤ ਲਿਖਣ ਵੀ ਲੱਗ ਗਿਆ ਹਾਂ, ਜ਼ਿੰਦਗੀ ਦੇ ਤਜਰਬਿਆਂ ਚੋਂ ਲਿਖਣੀ ਕਲਮ ਸਿੱਖ ਗਿਆ ਹਾਂ। ਕੁਝ ਲਿਖਤਾਂ ਵਰਿੰਦਰ ਤੇ ਦਿਆਲ ਹੋ ਗਈਆਂ ਆ, ਕੁਝ ਲਿਖਤਾਂ ਵਰਿੰਦਰ ਤੇ ਦਿਆਲ ਹੋ ਗਈਆਂ ਆ, ਤੇ ਕੁਝ ਅਧੂਰੀਆਂ ਪਈਆਂ ਖਿਆਲ ਹੋ ਗਈਆਂ ਆ। ਸੱਚ ਦੱਸਾਂ ਤੇ ਵਰਿੰਦਰ ਸਭ ਨੂੰ ਜਵਾਬ ਦੇ ਦਿੰਦਾ, ਸੱਚ ਦੱਸਾਂ ਤਾਂ ਵਰਿੰਦਰ ਸਭ ਨੂੰ ਜਵਾਬ ਦੇ ਦਿੰਦਾ, ਪਰ ਅਧੂਰੀਆਂ ਖੁਆਇਸ਼ਾਂ ਹੀ ਸਵਾਲ ਹੋ ਗਈਆਂ ਆ, ਪਰ ਅਧੂਰੀਆਂ ਖੁਆਇਸ਼ਾਂ ਹੀ ਸਵਾਲ ਹੋ ਗਈਆਂ ਆ। ਲਓ ਜੀ, ਪੰਜੇ ਕਵਿਤਾਵਾਂ ਤੁਹਾਡੇ ਅੱਗੇ ਪੇਸ਼ ਕਰਤੀਆਂ ਆ। ਇਸ ਨੂੰ ਕਬੂਲ ਕਰਿਓ, ਆਪਣਾ ਪਿਆਰ ਦਿਓ, ਤੇ ਬਹੁਤ ਖੁਸ਼ੀ ਮਿਲਦੀ ਆ ਜਦੋਂ ਤੁਸੀਂ ਆਪਣਾ ਪਿਆਰ ਇੱਦਾਂ ਬਖਸ਼ਦੇ ਹੋ, ਬਹੁਤ ਮਾਣ ਮਹਿਸੂਸ ਹੁੰਦਾ ਆ। ਤੇ ਜਿਹੜੇ ਲੋਕ ਮੇਰੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਉਹਨਾਂ ਨੂੰ ਬੇਨਤੀ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੋ ਵੀ ਮੇਰਾ ਲਿਖਿਆ ਹੋਇਆ ਜਾਂ ਮੇਰੇ ਵਲੋਗ 'ਚੋਂ ਜਾਂ ਮੇਰੇ ਪੋਡਕਾਸਟ 'ਚੋਂ ਤੁਹਾਨੂੰ ਵਧੀਆ ਲੱਗਦਾ ਆ, ਉਸ ਨੂੰ ਲਾਈਕ ਜ਼ਰੂਰ ਕਰੋ ਤੇ ਸ਼ੇਅਰ ਵੀ ਕਰੋ ਆਪਣੇ ਦੋਸਤਾਂ ਵਿੱਚ, ਤਾਂ ਕਿ ਸਾਨੂੰ ਛੋਟੇ ਸ਼ਾਇਰਾਂ ਨੂੰ ਵੀ ਮੌਕਾ ਮਿਲੇ ਅੱਗੇ ਵਧਣ ਦਾ। ਹੌਸਲਾ ਮਿਲ ਜਾਂਦਾ ਹੈ ਜਦੋਂ ਤੁਸੀਂ ਹੱਲਾਸ਼ੇਰੀ ਦਿੰਦੇ ਆ। ਚਲੋ ਜੇ ਕੋਈ ਕਮੀ ਪੇਸ਼ੀ ਵੀ ਕੱਢਦਾ ਆ, ਉਹ ਵੀ ਸਾਡੇ ਲਈ ਘਿਓ ਹੀ ਆ, ਕਿਉਂਕਿ ਸਿੱਖਣ ਨੂੰ ਮਿਲਦਾ ਆ। ਹਰ ਬੰਦੇ ਕੋਲ ਕੁਝ ਨਾ ਕੁਝ ਵਧੀਆ ਹੈਗਾ ਆ। ਤੇ ਹੁਣ ਮੈਂ ਬਹੁਤ ਜਲਦ, ਮੈਨੂੰ ਲੱਗਦਾ ਹੈ ਕਿ ਮੇਰੇ ਖਿਆਲ ਨਾਲ ਇਸ ਐਤਵਾਰ ਜਿਹੜਾ ਆਉਣਾ ਆ, ਮੈਂ ਆਪਣਾ ਨਵੇਂ ਪੋਡਕਾਸਟ ਵਿੱਚ ਕਹਾਣੀ ਦੂਜੀ ਭੂਆ ਰਿਲੀਜ਼ ਕਰ ਦੇਣੀ ਆ, ਉਹ ਅਪਲੋਡ ਕਰਾਂਗਾ, ਤੇ ਉਸ ਨੂੰ ਵੀ ਇੱਦਾਂ ਹੀ ਪਿਆਰ ਬਖਸ਼ਿਓ। ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਆਪਣਾ ਪਿਆਰ ਇੱਦਾਂ ਹੀ ਬਰਸਾਉਂਦੇ ਰਹੋ, ਹੱਲਾਸ਼ੇਰੀ ਦਿੰਦੇ ਰਹੋ, ਤੇ ਮੈਂ ਕਵਿਤਾ, ਕਹਾਣੀ, ਪੋਡਕਾਸਟ ਲੈ ਕੇ ਤੁਹਾਡੇ ਅੱਗੇ ਪੇਸ਼ ਹੁੰਦਾ ਰਵਾਂਗਾ। ਸਤਿ ਸ੍ਰੀ ਅਕਾਲ ਜੀ, ਸਭ ਦਾ ਬਹੁਤ ਬਹੁਤ ਧੰਨਵਾਦ।